ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ cardigan ਤੇ ਅਪਲਾਈ ਕਰ ਸਕਦੇ ਹੋ। ਇਸ ਡਿਜ਼ਾਈਨ ਨੂੰ ਤੁਸੀਂ ਜੈਂਟਸ ਲਈ ਵੀ ਸਪੈਸ਼ਲ ਵਰਤ ਸਕਦੇ ਹੋਗੇ। ਬਹੁਤ ਹੀ ਪਿਆਰਾ ਡਿਜ਼ਾਈਨ ਔਰ ਬਣਾਉਣ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਇਹਨੂੰ ਹਰ ਕੋਈ ਆਸਾਨੀ ਦੇ ਨਾਲ ਬਣਾ ਸਕਦਾ ਵਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਰੱਖਣੇ ਹੋਣਗੇ, ਤਿੰਨ ਪਲੱਸ ਤਿੰਨ ਪਲੱਸ ਤਿੰਨ, ਔਰ ਦੋ ਕੁੰਡੇ ਆਪਾਂ ਨੂੰ ਵੱਧ ਰੱਖਣੇ ਹੋਣਗੇ ਡਿਜ਼ਾਈਨ ਸਾਈਡਾਂ ਵਾਸਤੇ। ਇਸ ਸਟਿਚ ਦੇ ਲਈ ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਨੀਚੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬਾਰਡਰ ਬਣਾਉਣ ਤੋਂ ਬਾਅਦ ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰ ਲੈਣਾ, ਇਸ ਸਟਿਚ ਧਾਗਾ ਆਪਣੇ ਵੱਲ ਕਰਾਂਗੇ, ਠੀਕ ਹੈ। ਪਹਿਲਾ ਕੁੰਡਾ ਇਸ ਤਰ੍ਹਾਂ, ਇਹ ਆਪਾਂ ਨੇ ਇੱਥੋਂ ਨਹੀਂ ਬਣਾਉਣਾ, ਇਹਨੂੰ ਆਪਾਂ ਨੇ ਇਹਦੇ ਨੀਚੋਂ ਦੀ ਬਣਾਉਣਾ, ਇੱਥੋਂ ਨੀਚੋਂ, ਠੀਕ ਹੈ, ਵਿਚਾਲੋਂ ਬਣਾਉਣਾ। ਇਸ ਤਰ੍ਹਾਂ ਬਣਾਇਆ, ਇਹਨੂੰ ਉਤਾਰਤਾ। ਫਿਰ ਜਦੋਂ ਆਪਾਂ ਇਹਨੂੰ ਨੀਚੋਂ ਦੀ ਬਣਾਵਾਂਗੇ ਤਾਂ ਆਹ ਜਿਹੜਾ ਕੁੰਡਾ ਆਪਣਾ ਲੂਜ ਹੋ ਜਾਊਗਾ ਤੇ ਧਾਗਾ ਆਪਾਂ ਪਿੱਛੇ ਕਰ ਲਵਾਂਗੇ ਇਸ ਤਰ੍ਹਾਂ। ਜਦੋਂ ਇਹ ਕੁੰਡਾ ਆਪਣਾ ਲੂਜ ਹੋ ਜੂ, ਇਹਦੇ ਵਿੱਚ ਦੀ ਆਪਾਂ ਤੀਸਰੇ ਕੁੰਡੇ ਨੂੰ ਇਸ ਤਰ੍ਹਾਂ ਬੁਣਾਂਗੇ ਸਿੱਧਾ, ਇਹਦੇ ਵਿੱਚ ਦੀ ਕੱਢ ਕੇ ਨਾ ਤੀਸਰੇ ਕੁੰਡੇ ਨੂੰ ਇਸ ਤਰ੍ਹਾਂ ਇਹਨੂੰ ਉਤਾਰ ਦਾਂਗੇ। ਔਰ ਜਿਹੜਾ ਆਪਣਾ ਲੂਜ ਕੀਤਾ ਹੋਇਆ ਕੁੰਡਾ ਸੀ ਉਹਨੂੰ ਆਪਾਂ ਇੱਦਾਂ ਹੀ ਸਲਿੱਪ ਕਰ ਲਵਾਂਗੇ। ਇਹੀ ਤਿੰਨ ਕੁੰਡਿਆਂ ਨੂੰ ਵਾਰ-ਵਾਰ ਰਿਪੀਟ ਕਰਾਂਗੇ। ਪਹਿਲਾ ਕੁੰਡਾ ਦੇਖੋ ਇੱਥੋਂ ਦੀ ਨਹੀਂ ਬਣਾਉਣਾ ਆਪਾਂ ਨੇ, ਇਹਨੂੰ ਆਪਾਂ ਨੇ ਇੱਥੋਂ ਦੀ ਨਹੀਂ ਬਣਾਉਣਾ, ਇਹਨੂੰ ਆਪਾਂ ਨੇ ਉੱਪਰੋਂ ਨਹੀਂ ਬੁਣਨਾ, ਇਹਨੂੰ ਆਪਾਂ ਨੇ ਇੱਥੋਂ ਨੀਚੋਂ ਦੀ ਬੁਣਨਾ, ਠੀਕ ਹੈ। ਨੀਚੋਂ ਦੀ ਇੱਕ ਕੁੰਡਾ ਉਲਟਾ ਬਣਾਉਣਾ, ਇਹਨੂੰ ਉਤਾਰ ਦਾਂਗੇ ਇਸੇ ਤਰ੍ਹਾਂ, ਧਾਗੇ ਨੂੰ ਪਿੱਛੇ ਕਰਾਂਗੇ। ਆ ਦੂਸਰੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਲੂਜ ਕਰ ਲਾਂਗੇ ਔਰ ਇਹਨੂੰ ਤੀਜੇ ਕੁੰਡੇ ਨੂੰ ਦੇਖੋ ਇਹਨੂੰ ਲੂਜ ਕਰ ਲਿਆ। ਫਿਰ ਆ ਤੀਜੇ ਕੁੰਡੇ ਨੂੰ ਆਪਾਂ ਇਹਦੇ ਵਿੱਚੋਂ ਦੀ ਇਸ ਤਰ੍ਹਾਂ ਕੱਢ ਲਵਾਂਗੇ, ਇਸ ਤਰ੍ਹਾਂ, ਠੀਕ ਹੈ। ਇਹਨੂੰ ਸਿੱਧਾ ਬਣਾ ਲਵਾਂਗੇ, ਉਤਾਰ ਦਾਂਗੇ। ਔਰ ਇਹ ਤੀਜਾ ਜਿਹੜਾ ਵਿਚਾਰਲਾ ਆਪਣਾ ਕੁੰਡਾ ਸੀ ਉਹਨੂੰ ਆਪਾਂ ਇਸ ਤਰ੍ਹਾਂ ਸਲਿੱਪ ਕਰ ਲਵਾਂਗੇ। ਪੂਰੀ ਸਿਲਾਈ ਦੇ ਵਿੱਚ ਆਪਾਂ ਇਸੇ ਤਰ੍ਹਾਂ ਹੀ ਰਿਪੀਟ ਕਰਨਾ ਤਿੰਨ ਤਿੰਨ ਕੁੰਡਿਆਂ ਨੂੰ। ਪਹਿਲਾ ਕੁੰਡਾ ਨੀਚੋਂ ਦੀ ਬਣਾਉਣਾ ਉਲਟਾ, ਧਾਗਾ ਪਿੱਛੇ ਕਰਨਾ, ਇਹਨੂੰ ਮਾੜਾ ਜਿਹਾ ਇਸ ਤਰ੍ਹਾਂ ਖੁੱਲ੍ਹਾ ਕਰ ਲੈਣਾ, ਇਹਦੇ ਵਿੱਚ ਦੀ ਤੀਜੇ ਕੁੰਡੇ ਨੂੰ ਕੱਢ ਲੈਣਾ, ਇਹਨੂੰ ਸਿੱਧਾ ਬਣਾ ਲੈਣਾ ਔਰ ਇਹਨੂੰ ਸਲਿੱਪ ਕਰ ਲੈਣਾ, ਠੀਕ ਹੈ। ਦੇਖੋ ਇਸ ਤਰ੍ਹਾਂ ਪਹਿਲਾ ਕੁੰਡਾ ਨੀਚੋਂ ਦੀ ਬਣਾਉਣਾ ਉਲਟਾ, ਧਾਗਾ ਪਿੱਛੇ ਕਰ ਲਾਂਗੇ। ਇਹ ਥੋੜ੍ਹਾ ਜਿਹਾ ਆਪਣਾ ਕੁੰਡਾ ਵੈਸੇ ਹੀ ਲੂਜ ਹੋ ਜਾਊਗਾ ਜਦ ਆਪਾਂ ਨੇ ਨੀਚੋਂ ਬੁਣਿਆ, ਠੀਕ ਹੈ। ਕੁਛ ਆਪਾਂ ਇਹਨੂੰ ਇਸ ਤਰ੍ਹਾਂ ਸਿਲਾਈ ਨਾਲ ਕਰ ਲਵਾਂਗੇ ਤਾਂ ਇਹਦੇ ਵਿੱਚ ਦੀ ਤੀਜਾ ਕੁੰਡਾ ਆਪਾਂ ਇੱਧਰ ਕੱਢ ਕੇ ਉਹਨੂੰ ਸਿੱਧਾ ਬਣਾ ਲਾਂਗੇ, ਇਸ ਨੂੰ ਆਪਾਂ ਸਲਿੱਪ ਕਰ ਲਵਾਂਗੇ। ਇਸ ਤਰ੍ਹਾਂ ਨੀਚੋਂ ਦੀ ਇਹਨੂੰ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇਹਨੂੰ ਇਸ ਤਰ੍ਹਾਂ ਖਿੱਚ ਕੇ ਥੋੜ੍ਹਾ ਖੁੱਲ੍ਹਾ ਕਰ ਲਵਾਂਗੇ। ਫਿਰ ਤੀਜੇ ਕੁੰਡੇ ਨੂੰ ਇਹਦੇ ਵਿੱਚੋਂ ਦੀ ਕੱਢ ਕੇ ਸਿੱਧਾ ਬੁਣ ਦਾਂਗੇ ਔਰ ਇਹਨੂੰ ਸਲਿੱਪ ਕਰ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇਹਨੂੰ ਨੀਚੋਂ ਦੀ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇਹਨੂੰ ਸਿਲਾਈ ਨਾਲ ਥੋੜ੍ਹਾ ਲੂਜ ਕਰ ਲਾਂਗੇ। ਫਿਰ ਇਹਨੂੰ ਵਿੱਚੋਂ ਦੀ ਇਸ ਤਰ੍ਹਾਂ ਕੱਢ ਕੇ ਸਿੱਧਾ ਬਣਾ ਲਾਂਗੇ ਔਰ ਇਹਨੂੰ ਸਲਿੱਪ ਕਰ ਲਾਂਗੇ। ਠੀਕ ਹੈ, ਇੱਥੇ ਇਹਨੂੰ ਇੱਕ ਕੁੰਡਾ ਆਪਣੇ ਕੋਲ ਵਾਧੂ ਹੈ, ਇਹਨੂੰ ਆਪਾਂ ਇੱਥੇ ਉਲਟਾ ਬਣਾ ਲਵਾਂਗੇ। ਲਾਸਟ ਵਾਲਾ ਐ ਸਟਿਚ ਆ, ਉਹਨੂੰ ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ, ਸਿੱਧਾ ਬਣਾ ਲਓ, ਪੁੱਠਾ ਬਣਾ ਲਓ। ਠੀਕ ਹੈ, ਡਿਜ਼ਾਈਨ ਦੀ ਦੂਜੀ ਸਿਲਾਈ ਆ ਬੈਕ ਸਾਈਡ ਤੋਂ। ਪਹਿਲਾ ਫੰਦਾ ਉਤਾਰ ਲਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਦੋ ਕੁੰਡੇ ਪੁੱਠੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਪੁੱਠੇ, ਇਸ ਤਰੀਕੇ ਨਾਲ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਪੁੱਠੇ, ਇਸ ਇੱਕ ਕੁੰਡਾ ਸਿੱਧਾ, ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ ਔਰ ਲਾਸਟ ਵਾਲਾ ਪੁੱਠਾ। ਠੀਕ ਹੈ ਜੀ, ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਡਿਜ਼ਾਈਨ ਆਪਣਾ ਜਿਹੜਾ ਕੁਝ ਇਸ ਤਰ੍ਹਾਂ ਦਾ ਲੱਗ ਰਿਹਾ ਹੈਗਾ। ਇਹਨੂੰ ਤੁਸੀਂ ਲਾਈਟ ਕਲਰ ਤੇ ਵੀ ਬਣਾ ਸਕਦੇ ਹੋ ਔਰ ਡਾਰਕ ਕਲਰ ਤੇ ਵੀ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਇੱਕ ਵਾਰ ਆਪਾਂ ਫੇਰ ਰਿਪੀਟ ਕਰਦੇ ਹਾਂ। ਪਹਿਲਾ ਕੁੰਡਾ ਪਹਿਲਾ ਕੁੰਡਾ ਉਤਾਰ ਲਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਉੱਪਰੋਂ ਨਹੀਂ ਬੁਣਨਾ, ਇਹਨੂੰ ਨੀਚੋਂ ਦੀ ਬੁਣਾਂਗੇ ਉਲਟਾ। ਠੀਕ ਹੈ ਜੀ। ਪਹਿਲਾ ਫੰਦਾ ਉਤਾਰ ਲਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇਹਨੂੰ ਆਪਾਂ ਨੀਚੋਂ ਦੀ ਉਲਟਾ ਬਣਾ ਲਾਂਗੇ। ਦੁਬਾਰਾ ਤੋਂ ਪਹਿਲੀ ਸਿਲਾਈ ਰਿਪੀਟ, ਧਾਗਾ ਪਿੱਛੇ ਕਰਾਂਗੇ, ਇਹਨੂੰ ਇਸ ਤਰ੍ਹਾਂ ਖੁੱਲ੍ਹਾ ਕਰਾਂਗੇ, ਤੇ ਤੀਜੇ ਕੁੰਡੇ ਨੂੰ ਆਪਾਂ ਇਹਦੇ ਨੀਚੋਂ ਦੀ ਕੱਢ ਕੇ ਸਿੱਧਾ ਬੁਣ ਦਾਂਗੇ। ਇਹਨੂੰ ਇਸ ਤਰ੍ਹਾਂ ਹੀ ਸਲਿੱਪ ਕਰ ਲਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ ਇਸ ਤਰ੍ਹਾਂ ਨੀਚੋਂ ਦੀ, ਧਾਗਾ ਬਾਹਰ ਨੂੰ ਕਰਾਂਗੇ, ਇਹਨੂੰ ਇਸ ਤਰ੍ਹਾਂ ਲੂਜ ਕਰਾਂਗੇ, ਤੀਜੇ ਕੁੰਡੇ ਨੂੰ ਇੱਧਰ ਕੱਢ ਕੇ ਇਹਨੂੰ ਸਿੱਧਾ ਬਣਾ ਲਾਂਗੇ, ਇਹਨੂੰ ਸਲਿੱਪ ਕਰ ਲਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ ਨੀਚੋਂ ਦੀ ਇਸ ਤਰ੍ਹਾਂ, ਧਾਗਾ ਪਿੱਛੇ ਕਰਾਂਗੇ, ਕੁੰਡੇ ਨੂੰ ਲੂਜ ਕਰਾਂਗੇ, ਇਹਦੇ ਵਿੱਚ ਦੀ ਕੱਢ ਕੇ ਇਹਨੂੰ ਸਿੱਧਾ ਬਣਾ ਦਾਂਗੇ ਔਰ ਇਹਨੂੰ ਸਲਿੱਪ ਕਰ ਲਾਂਗੇ। ਇਸ ਤਰ੍ਹਾਂ ਨੀਚੋਂ ਦੀ ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਬਾਹਰ ਨੂੰ ਕਰਾਂਗੇ, ਇਹਨੂੰ ਲੂਜ ਕਰਾਂਗੇ, ਤੀਜੇ ਕੁੰਡੇ ਨੂੰ ਇਹਦੇ ਵਿੱਚ ਦੀ ਇਸ ਤਰ੍ਹਾਂ ਕੱਢ ਕੇ ਸਿੱਧਾ ਬਣਾ ਦਾਂਗੇ ਔਰ ਇਹਨੂੰ ਸਲਿੱਪ ਕਰ ਲਾਂਗੇ। ਉਲਟਾ ਬਣਾਵਾਂਗੇ ਨੀਚੋਂ ਦੀ, ਧਾਗਾ ਬਾਹਰ ਨੂੰ ਕਰਾਂਗੇ, ਇਹਨੂੰ ਲੂਜ ਕਰਕੇ ਇਹਦੇ ਵਿੱਚ ਦੀ ਕੱਢ ਕੇ ਤੇ ਸਿੱਧਾ ਬਣਾ ਦਾਂਗੇ, ਇਹਨੂੰ ਸਲਿੱਪ ਕਰ ਲਾਂਗੇ। ਦੁਬਾਰਾ ਫੇਰ ਉੱਦਾਂ ਹੀ ਰਿਪੀਟ, ਇੱਕ ਕੁੰਡਾ ਪੁੱਠਾ ਇਸ ਤਰ੍ਹਾਂ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਸਟ ਤੇ ਇੱਕ ਕੁੰਡਾ ਪੁੱਠਾ ਔਰ ਐ ਸਟਿਚ ਵਾਲਾ ਸਿੱਧਾ। ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ। ਪਹਿਲਾ ਕੁੰਡਾ ਉਤਾਰ ਲਾਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਪੁੱਠੇ, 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 ਇੱਕ ਕੁੰਡਾ ਫੇਰ ਸਿੱਧਾ, ਲਾਸਟ ਵਾਲਾ ਪੁੱਠਾ ਸਿੱਧਾ, ਜਿੱਦਾਂ ਮਰਜ਼ੀ ਬਣਾ ਲਓ। ਠੀਕ ਹੈ ਜੀ। ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜਿਹੜਾ ਬਣ ਕੇ ਆਪਣਾ ਤਿਆਰ ਹੋਇਆ ਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਿਹੜਾ ਡਿਜ਼ਾਈਨ ਆ ਪਸੰਦ ਆਵੇਗਾ। ਕਿਸੇ ਵੀ ਕਲਰ 'ਤੇ ਇਹਨੂੰ ਤੁਸੀਂ ਬਣਾਓਗੇ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਇਹ, ਔਰ ਬਣਦਾ ਵੀ ਜਲਦੀ ਜਲਦੀ ਹੈ ਔਰ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦਾ ਗਾ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਠੀਕ ਹੈ ਜੀ। ਇਸ ਤਰ੍ਹਾਂ ਦੇ ਹੋਰ ਡਿਜ਼ਾਈਨ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you.